ਮੈਂ ਜਦੋਂ ਅਸੀਂ ਆਪਣੀ ਅੱਖੀਂ ਜਾ ਕੇ ਜਦੋਂ ਡੈੱਡ ਬੋਡੀ ਦੇਖੀ ਏ, ਔਰ ਕੋਈ ਬਾਪ ਨਹੀਂ ਚਾਹੇਗਾ ਕਿ ਕਿਸੇ ਦੀ, ਚਲੋ ਧੀਆਂ ਸਾਡੀਆਂ ਵੀ ਹੈਗੀਆਂ, ਕੋਈ ਬਾਪ ਨਹੀਂ ਚਾਹੂਗਾ ਕਿ ਕਿਸੇ ਦੀ ਧੀ ਐਦਾਂ ਪਈ ਹੋਵੇ ਤੇ ਐਦਾਂ ਦਾ ਮੰਜ਼ਰ ਸਾਨੂੰ ਦੇਖਣਾ ਪਵੇ।
ਇਨਸਾਫ ਕਿੱਦਾਂ ਦਾ ਮੰਗਦੇ ਹੋ, ਕੀ ਚਾਹੀਦਾ?
ਦੇਖੋ ਜੀ,
ਇਨਸਾਫ ਤੇ ਅਸੀਂ ਕਹਿੰਦੇ ਪਏ ਹਾਂ ਕਿ ਇਹਨੂੰ ਫਾਂਸੀ ਹੋਣੀ ਚਾਹੀਦੀ ਜਲਦ ਤੋਂ ਜਲਦ।
ਸਾਡੇ ਇਲਾਕੇ ਦੇ ਵਿੱਚ ਖੌਫ ਦਾ ਮਾਹੌਲ ਹੈ।
ਅੱਜ ਦੀ ਡੇਟ ਮੈਂ ਆਪਣੀ ਬੇਟੀ ਨੂੰ ਨਹੀਂ ਮੈਂ ਬਾਹਰ ਭੇਜ ਸਕਦਾ ਕਿ ਗਵਾਂਢੀਆਂ ਦੇ ਘਰ ਚੱਲ ਜੇ, ਜੋ ਅੱਜ ਦੀ ਡੇਟ ਮਾਹੌਲ ਹੈ।
ਇਹ ਤਾਂ ਇਸ ਬੱਚੀ ਨਾਲ ਹੋ ਗਿਆ, ਮੈਨੂੰ ਲੱਗਦਾ ਉੱਥੇ ਤਾਂ ਕਿੰਨੀਆਂ ਹਜ਼ਾਰਾਂ ਹੀ ਆਪਣੀਆਂ ਲੇਡੀ ਤੁਰੀਆਂ ਫਿਰਦੀਆਂ, ਕੁੜੀਆਂ, ਧੀਆਂ ਭੈਣਾਂ, ਉਹ ਸਾਰਿਆਂ ਬਾਰੇ ਇਹੀ ਸੋਚਦਾ ਹੋਏਗਾ।
ਸਿੱਖ ਕੌਮ ਨੂੰ ਬਿਲੋਂਗ ਕਰਦੇ ਆ, ਸਾਡੇ ਨਾਲ ਹਿੰਦੂ ਲੋਕ ਰਹਿੰਦੇ, ਕੰਜਕਾਂ ਕਰਦੇ ਨੇ, ਅਸੀਂ ਉਹਨਾਂ ਦੇ ਘਰ ਭੇਜਦੇ, ਦੱਸੋ ਅਸੀਂ ਕਿੱਦਾਂ ਭੇਜ ਸਕਦੇ? ਅੱਜ ਦੀ ਡੇਟ ਜੋ ਮਾਹੌਲ ਬਣ ਚੁੱਕਾ, ਮਤਲਬ ਇੰਨਾ ਡਰ ਹੈ ਅੱਜ ਦੀ ਡੇਟ।
ਫਾਂਸੀ ਦੀ ਸਜ਼ਾ ਦੀ ਮੰਗ ਕਰਦੇ ਆ, ਸਾਰੀ ਪਬਲਿਕ ਫਾਂਸੀ ਦੀ ਸਜ਼ਾ ਦੀ ਮੰਗ ਕਰ ਰਹੀ ਹੈ।
ਮੰਗ ਕਰਨ ਲਈ ਤੇ ਅੱਜ ਪੰਜਾਬ ਪੁਲਿਸ ਲਾਤੀ ਇਹਨਾਂ ਨੇ। ਜੇ ਉਦਣ ਉਹ ਕੁੜੀ ਨੂੰ ਲੱਭਣ ਲਈ ਇੰਨਾ ਟਾਈਮ ਨਾਲ ਲਾਇਆ ਹੁੰਦਾ ਤੇ ਅੱਜ ਆਹ ਇਕੱਠ ਹੋਣਾ ਸੀ, ਸਾਰਾ ਭਾਈਚਾਰਾ ਇਕੱਠਾ ਹੋਣਾ ਸੀ।
ਜਿੰਨਾ ਮਤਲਬ ਕਿ ਪੁਲਿਸ ਵਾਲੇ ਵੀ ਹੈਗੇ ਨੇ ਵਿੱਚ ਫਾਂਸੀ ਦੇ ਹੱਕਦਾਰ, ਕਿਉਂਕਿ ਉਹਨਾਂ ਦੇ FIR ਨਹੀਂ ਹੋ ਰਹੀ। ਡਿਪਾਰਟਮੈਂਟ ਜਿਹੜਾ ਹੈਗਾ ਆਪਣੇ ਮੁਲਾਜ਼ਮ ਨੂੰ ਬਚਾਉਣ 'ਚ ਲੱਗਾ ਹੋਇਆ।
ਜਿੰਨੀ ਵੀ ਦੁਨੀਆ ਦੇ ਵਿੱਚ, ਸਮਾਜ ਦੇ ਵਿੱਚ ਜਿਹੜੇ ਜਿਹੜੇ ਵੀ ਹੈਗੇ ਲੋਕ, ਠੀਕ ਹੈ ਨਾ, ਉਹਨਾਂ ਨੂੰ ਅਕਲ ਆ ਜਾਏਗੀ ਕਿ ਯਾਰ ਆਹ ਕੰਮ ਨਹੀਂ ਆਪਾਂ ਕਰਨਾ, ਕਿ ਬਹੁਤ ਬੁਰਾ ਹਸ਼ਰ ਹੁੰਦਾ। ਉਹਦੇ ਲਈ ਸਾਡੀਆਂ ਧੀਆਂ ਫੇਰ ਹੀ ਸੁਰੱਖਿਅਤ ਰਹਿ ਸਕਦੀਆਂ, ਨਹੀਂ ਤੇ ਇਦਾਂ ਤੇ ਜੇ ਆਪਾਂ ਅੱਜ ਉਹਨੂੰ ਕੀਤਾ, ਉਹਨੂੰ ਸਾਲ ਬਾਅਦ ਸਜ਼ਾ ਹੁੰਦੀ ਵੀ, ਉਹਦਾ ਕੀ ਫਾਇਦਾ?
13 ਸਾਲਾ ਬੱਚੀ ਦੀ ਅੱਜ ਅੰਤਿਮ ਅਰਦਾਸ ਹੋ ਰਹੀ ਹੈ ਤੇ ਹਰ ਅੱਖ ਨਮ ਹੈ, ਕਿਉਂਕਿ Jalandhar ਦੇ ਵਿੱਚ ਜੋ ਬੱਚੀ ਦੇ ਨਾਲ ਹੋਇਆ, ਲੋਕਾਂ ਦੇ ਵਿੱਚ ਕਾਫੀ ਰੋਹ ਵੀ ਹੈ। ਆਮ ਲੋਕ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਜਿਹੜੀ ਅਸੀਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਇਹ ਜਾਣਕਾਰੀ ਦਿਓ, ਜਿਹੜਾ ਇਨਸੀਡੈਂਟ ਹੋਇਆ ਇਹਨੂੰ ਵੇਖਦੇ ਕਿਵੇਂ ਹੋ ਤੁਸੀਂ?
ਦੇਖੋ ਜੀ, ਇਹਦਾ ਇੱਕ ਤਾਂ ਤੁਸੀਂ ਪਹਿਲਾਂ ਦੇਖੋ ਜੀ, ਸਾਡੇ ਇਲਾਕੇ ਦੇ ਵਿੱਚ ਖੌਫ ਦਾ ਮਾਹੌਲ ਹੈ। ਖੌਫ ਦਾ ਮਾਹੌਲ ਇੱਦਾਂ ਹੈ ਕਿ ਦੇਖੋ ਹਰ ਘਰ ਦੇ ਵਿੱਚ ਕਿਸੇ ਨਾ ਕਿਤੇ ਬੇਟੀਆਂ ਹੈਗੀਆਂ ਨੇ। ਹੁਣ ਜਿੱਦਾਂ ਦਾ ਇਹਨੇ ਦਰਿੰਦਗੀ ਕੀਤੀ ਹੈ, ਇੱਕ ਇਲਾਕੇ ਦੇ ਵਿੱਚ, ਇੱਕ ਉਸ ਕਲੋਨੀ ਦੇ ਵਿੱਚ ਪੂਰਾ ਖੌਫ ਦਾ ਮਾਹੌਲ ਹੈ। ਤੇ ਅੱਜ ਤੁਸੀਂ ਦੇਖਦੇ ਪਏ ਹੋ ਵੀ ਹਰ ਇੱਕ ਸ਼ਖਸ ਘਰ ਦੇ ਵਿੱਚ ਨਿਕਲ ਕੇ ਇੱਥੇ ਹਾਜ਼ਰੀ ਲਵਾਉਣ ਆਇਆ, ਉਸ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਆਇਆ, ਕਿਉਂਕਿ ਉਸ ਪਰਿਵਾਰ ਨਾਲ ਜੋ ਘਟਨਾ ਹੋਈ ਹੈ ਤੇ ਅਸੀਂ ਕਹਿੰਦੇ ਹਾਂ ਕਿ ਜੇ ਉਸ ਟਾਈਮ ਮੁਲਾਜ਼ਮ ਥੋੜ੍ਹਾ ਜਿਹਾ ਆਪਣੀ ਸਖਤੀ ਦਿਖਾਉਂਦੇ, ਸ਼ਾਇਦ ਉਹ ਬੱਚਾ ਅੱਜ ਆਪਾਂ ਉਹਦਾ ਭੋਗ ਨਾ, ਉਹਦੇ ਬੱਚੇ ਦੀ ਕੋਈ ਪਰਵਰਿਸ਼ ਦੀ ਆਪਾਂ ਸੋਚਦੇ ਪਏ ਹੁੰਦੇ। ਔਰ ਦੱਸੋ ਆਪਣੇ ਘਰਾਂ ਦੇ ਵਿੱਚ ਜਾਂ ਲਾਗੇ ਛਾਗੇ ਕੋਈ ਗੱਲ ਹੁੰਦੀ, ਅਸੀਂ ਕਹਿੰਦੇ ਹਾਂ ਵੀ ਨਹੀਂ, ਅਸੀਂ ਮੁਲਾਜ਼ਮਾਂ ਨੂੰ ਬੁਲਾ ਕੇ ਲਿਆਉਂਦੇ ਹਾਂ। ਜੇ ਮੁਲਾਜ਼ਮ ਹੀ ਅੰਦਰ ਜਾ ਕੇ ਚੁੱਪ ਕਰਕੇ ਬਹਿ ਕੇ ਚਾਹ ਪੀ ਕੇ ਚੱਲ ਜਾਣਗੇ, ਫਿਰ ਭਰੋਸਾ ਤੁਸੀਂ ਕਿੱਥੇ ਕਰੋਗੇ? ਫਿਰ ਬਹੁਤ ਜ਼ਿਆਦਾ ਔਖਾ ਹੈ।
ਪੁਲਿਸ ਦੀ ਜੇਕਰ ਗੱਲ ਕੀਤੀ ਜਾਵੇ, ਉਹਨਾਂ ਦੀ ਕਾਰਗੁਜ਼ਾਰੀ ਨੂੰ ਕਿਵੇਂ ਵੇਖਦੇ ਹੋ? ਅੱਜ ਤੇ ASI ਨੂੰ ਜਿਹੜਾ ਡਿਸਮਿਸ ਵੀ ਕਰ ਦਿੱਤਾ ਗਿਆ।
ਨਹੀਂ, ਠੀਕ ਹੈ ਜੀ, ਉਹ ਕਰਨਾ ਚਾਹੀਦਾ ਵੇ, ਕਿਉਂਕਿ ਉਹਨਾਂ ਨੇ ਦੇਖੋ ਪਤਾ ਗੱਲ ਕੀ ਹੈ, ਹੁਣ ਜੇ ਅਸੀਂ ਇਸ ਚੀਜ਼ ਨੂੰ ਦੇਖਦੇ ਪਏ ਹਾਂ ਵੀ ਮੁਲਾਜ਼ਮ ਅੰਦਰ ਜਾ ਰਹੇ ਨੇ, ਮੁਲਾਜ਼ਮ ਜਾ ਕੇ ਚਾਹ ਪੀ ਕੇ ਆ ਰਹੇ ਨੇ। ਦੇਖੋ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਸਾਰੀ, ਮੰਨ ਲਓ ਸਾਡੇ ਬਸਤੀ ਬਾਬਾ ਖੇਲ ਥਾਣਾ ਬਿਲਕੁਲ ਲਾਗੇ ਆ, ਬਿਲਕੁਲ ਸਾਡੇ ਬਿਲਕੁਲ ਲਾਗੇ ਆ। ਹੁਣ ਜੇ ਅਸੀਂ ਮੁਲਾਜ਼ਮ ਅੰਦਰ ਚਲੇ ਗਏ ਨੇ, ਉਹ ਬਹਿ ਕੇ ਆ ਗਏ ਨੇ, ਤੇ ਬੱਚੇ ਦੀ ਦੇਖ ਲਓ ਤੁਹਾਡੇ ਸਾਹਮਣੇ ਕੀ ਹਾਲਾਤ ਹੋ ਗਏ ਨੇ। ਮਹੱਲੇ ਵਾਲੇ ਅੰਦਰ ਜਾ ਰਹੇ ਨੇ, ਉਹਨਾਂ ਨੇ ਜਾ ਕੇ ਕਲੋਨੀ ਵਾਲੇ ਨੇ ਜਾ ਕੇ ਦੇਖਿਆ ਤੇ ਬਾਥਰੂਮ ਦੇ ਵਿੱਚ ਉਹਦੀ ਲਾਸ਼ ਪਈ ਹੈ।
ਠੀਕ ਹੈ, ਡੈੱਡ ਬੋਡੀ ਪਈ ਹੈ ਔਰ ਉਹਨੂੰ ਫੇਰ ਜਾ ਕੇ ਉਹਨਾਂ ਨੇ ਸਾਰਿਆਂ ਨੇ ਕੈਚ ਕੀਤਾ ਵੀ ਇਸ ਬੰਦੇ ਨੇ ਆਹ ਕੰਮ ਕੀਤਾ। ਉਹ ਬੰਦਾ ਕੀ ਕਰ ਰਿਹਾ? ਮੰਨ ਲਓ ਜਿੱਦਾਂ ਸਾਰੇ ਜਣੇ ਕਹਿ ਰਹੇ ਨੇ ਵੀ ਸਾਡੀ ਕੁੜੀ ਨਹੀਂ ਲੱਭ ਰਹੀ, ਉਹ ਪਹਿਲਾਂ ਜਾ ਕੇ ਨਾਲ ਜਾ ਕੇ ਗਲੀ ਗਲੀ ਦੇ ਵਿੱਚ ਲੱਭਦਾ ਪਿਆ ਵੇ। ਗਲੀ ਗਲੀ ਦੇ ਵਿੱਚ ਲੱਭ ਕੇ ਉਹਨੇ ਦੇਖਿਆ ਵੀ ਹੁਣ ਕੋਈ ਗੱਲ ਨਹੀਂ, 7 ਕੁ ਵਜੇ ਕੋਈ 6 ਵਜੇ ਦਾ ਟਾਈਮ ਹੈ, ਬੱਤੀਆਂ ਬੰਦ ਕਰਕੇ ਅੰਦਰ ਸੋ ਗਿਆ। ਫਿਰ ਆਪਣੇ ਕਿਸੇ ਦੇ ਨੋਨ ਦੇ ਵਿੱਚੋਂ ਗੱਡੀ ਲੈ ਕੇ ਆ ਰਿਹਾ ਬੰਦਾ, ਗੱਡੀ ਲੈ ਕੇ ਬੈਕ ਕਰਕੇ ਉਹਨੇ ਅੰਦਰ ਲਾਈ ਹੈ। ਬੈਕ ਕਰਕੇ ਅੰਦਰ ਲਗਾ ਕੇ ਉਹਨੂੰ ਪਤਾ ਵੀ 11 ਕੁ ਵਜੇ 12 ਵਜੇ ਸਾਰੇ ਘਰ ਚੱਲ ਜਾਣਗੇ, ਜਿੱਥੇ ਮੈਂ ਆਪ ਕੁੜੀ ਦੀ ਲਾਸ਼ ਕਰਨੀ ਹੈ ਸੈਟਿੰਗ ਕਰ ਸਕਦਾ।
ਪਰ ਮੁਹੱਲੇ ਵਾਲੇ ਦੀ ਜੇਕਰ ਗੱਲ ਕੀਤੀ ਜਾਵੇ, ਆਫ the camera ਉਹਨਾਂ ਨੇ ਇਹ ਵੀ ਗੱਲ ਦੱਸੀ ਹੈ ਕਿ ਕਹਿੰਦੇ ਗੱਡੀ ਤੋਂ ਪਹਿਲਾਂ ਵੀ ਲੈ ਕੇ ਆਉਂਦਾ ਸੀ ਆਪਣੇ ਘਰ।
ਦੇਖੋ ਜੀ, ਗੱਡੀ ਲੈ ਕੇ ਆਂਦਾ ਸੀ, ਪਰ ਇਸ ਟਾਈਮ ਤਾਂ ਗੱਡੀ ਜਿਹੜੀ ਮਨਸ਼ਾ ਨਾਲ ਲਿਆਇਆ ਉਹ ਤੁਹਾਨੂੰ ਪਤਾ ਹੀ ਹੈ ਜੀ, ਕਿਉਂਕਿ ਉਹਨੇ
ਨਾਲੇ ਇਕੱਲਾ ਘਰ ਚ,
ਨਾਲੇ ਉਹ ਬੈਕ ਕਰਕੇ
ਕੱਲਾ
ਉਹਦਾ ਪਰਿਵਾਰ ਚਲੇ ਗਿਆ ਹੋਇਆ,
ਲਗਾ ਰਿਹਾ ਨਾ,
ਨਾਲੇ ਬੈਕ ਕਰਕੇ ਲਗਾ ਰਿਹਾ ਉਹ ਗੱਡੀ।
ਉਹਦਾ ਪਰਿਵਾਰ ਚਲੇ ਗਿਆ ਹੋਇਆ, ਇਕੱਲਾ ਸੀਗਾ।
ਉਹਦਾ ਪਰਿਵਾਰ ਚਲਾ 11 ਵਜੇ ਕਹਿੰਦੇ ਉਹਦੀ ਘਰ ਵਾਲੀ ਉਹਨਾਂ ਨਾਲ ਲੜ ਕੇ, ਉਹਦੀ ਜਿਹੜੀ ਮਿਸਿਸ ਸੀ ਉਹਨਾਂ ਨਾਲ ਲੜ ਕੇ ਗਈ ਏ, ਤੇ ਉਹ ਲੜ ਕੇ ਗਈ ਏ ਤੇ ਉਹ ਘਰ ਦੇ ਵਿੱਚ ਹੀ ਬੈਠਾ ਸੀਗਾ। ਤੇ ਜਿਹੜੀ ਇਹ ਬੇਟੀ ਹੈ ਜਿਹੜੀ ਜਿਹਦੀ ਅੱਜ ਤੁਸੀਂ ਆਪਾਂ ਦੇਖਦੇ ਪਏ ਹਾਂ, ਜਿਹੜੀ ਆਹ ਭੋਗ ਜਿਹੜਾ ਅੰਤਿਮ ਅਰਦਾਸ ਹੋ ਰਹੀ ਹੈ, ਇਹ ਉਹਦੀ ਸਹੇਲੀ ਸੀਗੀ ਉਹਦੀ ਬੇਟੀ ਦੀ। ਉਹਦਾ ਨਾਮ ਸ਼ਾਇਦ ਮੈਨੂੰ ਲੱਗਦਾ ਸਹਿਜ ਸੀਗਾ ਕੁੜੀ ਦਾ। ਤੇ ਉਹਨੂੰ ਪੁੱਛਿਆ, ਕਹਿੰਦਾ ਵੀ ਸਹਿਜ ਘਰ ਹੈ? ਕਹਿੰਦਾ ਘਰ ਹੈ, ਅੰਦਰ ਆ ਜਾ। ਉਹਨੂੰ ਅੰਦਰ ਲੈ ਕੇ ਗਿਆ। ਉਸ ਤੋਂ ਬਾਅਦ ਉਹਨੇ ਇਹ ਪੂਰੀ ਘਟਨਾ ਨੂੰ ਇਹਨੇ ਅੰਜਾਮ ਦਿੱਤਾ ਇਹਨੇ। ਤੇ ਉਹਦਾ ਦੇਖੋ ਤੁਹਾਡੇ ਸਾਹਮਣੇ ਕਿ ਉਹਦਾ ਗਲਾ ਘੁੱਟਿਆ ਜਾਂ ਕੀ ਹੈ। ਮੈਂ ਜਦੋਂ ਅਸੀਂ ਆਪਣੀ ਅੱਖੀਂ ਜਾ ਕੇ ਜਦੋਂ ਡੈੱਡ ਬੋਡੀ ਦੇਖੀ ਹੈ, ਔਰ ਕੋਈ ਬਾਪ ਨਹੀਂ ਚਾਹੇਗਾ ਕਿ ਕਿਸੇ ਦੀ, ਚਲੋ ਧੀਆਂ ਸਾਡੀਆਂ ਵੀ ਹੈਗੀਆਂ, ਕੋਈ ਬਾਪ ਨਹੀਂ ਚਾਹੂਗਾ ਕਿ ਕਿਸੇ ਦੀ ਧੀ ਐਦਾਂ ਪਈ ਹੋਵੇ ਤੇ ਐਦਾਂ ਦਾ ਮੰਜ਼ਰ ਸਾਨੂੰ ਦੇਖਣਾ ਪਵੇ।
ਤੇ 8 ਘੰਟੇ ਲੇਡੀਜ਼ ਪੁਲਿਸ ਨਾ ਆਵੇ।
ਇਨਸਾਫ ਕਿੱਦਾਂ ਦਾ ਮੰਗਦੇ ਹੋ, ਕੀ ਚਾਹੀਦਾ?
ਇਨਸਾਫ ਦੇਖੋ ਜੀ, ਫਾਂਸੀ ਮੰਗਦੇ ਆ ਜੀ ਅਸੀਂ, ਫਾਂਸੀ ਮੰਗਦੇ ਆ।
ਇਨਸਾਫ ਤੇ ਅਸੀਂ ਕਹਿੰਦੇ ਪਏ ਹਾਂ ਕਿ ਇਹਨੂੰ ਫਾਂਸੀ ਹੋਣੀ ਚਾਹੀਦੀ ਜਲਦ ਤੋਂ ਜਲਦ, ਜਿਹੜਾ ਪਰਿਵਾਰ ਨੂੰ ਇਨਸਾਫ ਮਿਲ ਸਕੇ, ਪਰਿਵਾਰ ਨੂੰ ਇਨਸਾਫ ਮਿਲ ਸਕੇ।
ਚਾਰੇ ਮੁਲਾਜ਼ਮਾਂ ਨੂੰ ਨਾਲ ਅਟੈਚ ਕਰਨ,
ਅਸੀਂ ਤੇ ਕਹਿੰਦੇ ਜਲਦ ਤੋਂ ਜਲਦ ਮਿਲਣਾ ਚਾਹੀਦਾ, ਪਰ ਐਕਚੁਅਲੀ ਸਾਨੂੰ ਇਹ ਕਹਿੰਦੇ ਆ ਕਿ ਜਿਹੜੇ ਉਹ ਮੁਲਾਜ਼ਮਾਂ ਦਾ ਜਿਨ੍ਹਾਂ ਨੇ ਇਹ ਘਟਨਾ ਕੀਤੀ, ਸ਼ਾਇਦ ਅੱਜ ਕੁੜੀ ਬਚ ਜਾਂਦੀ।
ਫਾਸਟ ਟਰੈਕ ਤੇ ਲਾਣਾ ਚਾਹੀਦਾ ਕਿ
ਇੱਕ ਤਾਂ 8 ਘੰਟੇ ਤੋਂ ਇੱਕ ਲੇਡੀ ਪੁਲਿਸ ਨੇ ਆਈ ਉੱਥੇ, ਚਲੋ ਉਹ ਇਹਨਾਂ ਦੀ ਅਣਗਹਿਲੀ ਕਰਕੇ ਪੁਲਿਸ ਦੀ ਹੋਈ। ਇੱਕ ਜਿਹੜੇ ਮੁਲਾਜ਼ਮ ਸੀ 4, ਉਹਨਾਂ ਨੂੰ ਇਹ ਚਾਹੀਦਾ, ਸਾਰੀ ਪੰਜਾਬ ਪੁਲਿਸ ਇੱਕ ਵਰਗੀ ਨਹੀਂ ਹੁੰਦੀ, ਪਰ ਬਾਕੀ ਪੁਲਿਸ ਪੰਜਾਬ ਪੁਲਿਸ ਨੂੰ ਇਹ ਤੇ ਹੋ ਜਾਏਗਾ ਨਾ ਕਿ ਯਾਰ ਉਹਨਾਂ ਦੀਆਂ ਵੀ ਸ਼ਾਇਦ ਉਹਨਾਂ ਦੇ ਘਰ ਧੀਆਂ ਹੁੰਦੀਆਂ, ਧੀਆਂ ਤੇ ਸਾਰਿਆਂ ਦੀਆਂ ਹਨਾ, ਪਰ ਇਹਨਾਂ ਦਾ FIR 'ਚ ਅਸੀਂ ਕਹਿੰਦੇ ਕਿ ਨਾਮ ਹੋਣਾ ਚਾਹੀਦਾ ਚਾਰਾਂ ਦਾ।
ਚਾਰਾਂ ਦਾ ਨਾਮ ਹੋਣਾ ਚਾਹੀਦਾ।
ਮਤਲਬ ਇਸ ਘਟਨਾ ਤੋਂ ਬਾਅਦ ਇਲਾਕੇ ਦੇ ਵਿੱਚ ਜੇਕਰ ਤੁਹਾਡੇ ਘਰਾਂ ਦੀ ਗੱਲ ਕਰੀਏ, ਘਰਾਂ ਦੇ ਵਿੱਚ ਕਿੱਦਾਂ ਦਾ ਮਾਹੌਲ ਹੈ?
ਬਹੁਤ ਜੀ ਭੈੜਾ। ਸਾਡੀ ਗੁੜੀਆ ਜਾਂਦੀ ਸੀ, ਅੱਜ ਦੀ ਡੇਟ ਮੈਂ ਆਪਣੀ ਬੇਟੀ ਨੂੰ ਨਹੀਂ ਮੈਂ ਬਾਹਰ ਭੇਜ ਸਕਦਾ ਕਿ ਗੁਆਂਢੀਆਂ ਦੇ ਘਰ ਚੱਲ ਜੇ, ਜੋ ਅੱਜ ਦੀ ਡੇਟ ਮਾਹੌਲ ਹੈ। ਪਹਿਲਾਂ ਅਸੀਂ ਕੰਜਰ ਸਿੱਖ ਕੌਮ ਨੂੰ ਬਿਲੋਂਗ ਕਰਦੇ ਹਾਂ, ਸਾਡੇ ਨਾਲ ਹਿੰਦੂ ਲੋਕ ਰਹਿੰਦੇ, ਕੰਜਕਾਂ ਕਰਦੇ ਨੇ, ਅਸੀਂ ਉਹਨਾਂ ਦੇ ਘਰ ਭੇਜਦੇ, ਦੱਸੋ ਅਸੀਂ ਕਿੱਦਾਂ ਭੇਜ ਸਕਦੇ? ਅੱਜ ਦੀ ਡੇਟ ਜੋ ਮਾਹੌਲ ਬਣ ਚੁੱਕਾ, ਮਤਲਬ ਇੰਨਾ ਡਰ ਹੈ ਅੱਜ ਦੀ ਡੇਟ।
ਅੱਛਾ, ਜੇਕਰ ਗੱਲ ਕੀਤੀ ਜਾਵੇ, ਲੜਕੀ ਦੇ ਜਿਹੜੇ ਚਾਚਾ ਜੀ ਨੇ ਉਹਨਾਂ ਨੇ ਇੱਕ ਖੁਲਾਸਾ ਵੀ ਕੀਤਾ। ਉਹ ਕਹਿੰਦੇ ਕਿ ਇਹ ਬੰਦਾ ਜਿਹੜਾ ਇਹ ਸਿੱਖ ਨਹੀਂ ਸੀਗਾ, ਇਸ ਦੇ ਵੱਲੋਂ ਜਿਹੜਾ ਧਰਮ ਪਰਿਵਰਤਿਤ ਕੀਤਾ ਗਿਆ ਕਿਉਂਕਿ ਇਹਨੂੰ ਨੌਕਰੀ ਨਹੀਂ ਮਿਲਦੀ ਸੀ।
ਐਦਾਂ ਨਾ ਦੇਖੋ ਜੀ, ਇਹ ਤਾਂ ਜਿਹੜੀ ਗੱਲਾਂ ਹੈਗੀਆਂ ਨੇ ਗੱਲਾਂ, ਚਲੋ ਅਸੀਂ ਤਾਂ ਇੰਨਾ ਬਰੀਕੀ ਦੇ ਵਿੱਚ ਅਸੀਂ ਨਹੀਂ ਦੇਖਿਆ ਹੈਗਾ ਵੀ ਉਹਨੇ ਧਰਮ ਪਰਿਵਰਤਨ ਵੀ ਚੇਂਜ ਕੀਤਾ ਸੀ ਜਾਂ ਕੁਛ ਵੀ ਕੀਤਾ ਸੀ, ਪਰ ਅਸੀਂ ਜਿਹੜੀ ਇਹ ਘਟਨਾ ਨੂੰ ਦੇਖਦੇ ਪਏ ਹਾਂ, ਚਾਹੇ ਉਹ ਦੇਖੋ ਜੀ ਧਰਮ ਜਿਹੜਾ ਮਰਜ਼ੀ ਹੋਵੇ, ਇਨਸਾਨ ਤਾਂ ਮਹਾਰਾਜ ਨੇ ਇਨਸਾਨ ਹੀ ਬਣਾ ਕੇ ਭੇਜਿਆ ਨਾ ਉਹਨੂੰ, ਕੋਈ ਸ਼ੈਤਾਨ ਤਾਂ ਬਣਾ ਕੇ ਨਹੀਂ ਭੇਜਿਆ, ਜਾਂ ਧਰਮ ਚੇਂਜ ਕਰਨ ਦੇ ਨਾਲ ਉਹਦੇ ਅੰਦਰ ਸ਼ੈਤਾਨ ਵੜ ਗਿਆ।
ਬੰਦੇ ਦੀ ਨੀਅਤ, ਉਹਦੀ ਸੋਚ ਔਰ ਮਾੜੀ ਹੈ ਉਹਦੀ ਬੰਦੇ ਦੀ। ਇਹਦਾ ਮਤਲਬ ਕਿ ਉਹ ਇਕੱਲਾ ਫਿਰ ਇਹ ਤਾਂ ਇਸ ਬੱਚੀ ਨਾਲ ਹੋ ਗਿਆ, ਮੈਨੂੰ ਲੱਗਦਾ ਉੱਥੇ ਤਾਂ ਕਿੰਨੀਆਂ ਹਜ਼ਾਰਾਂ ਹੀ ਆਪਣੀਆਂ ਲੇਡੀ ਤੁਰੀਆਂ ਫਿਰਦੀਆਂ, ਕੁੜੀਆਂ, ਧੀਆਂ ਭੈਣਾਂ, ਉਹ ਸਾਰਿਆਂ ਬਾਰੇ ਇਹੀ ਸੋਚਦਾ ਹੋਏਗਾ। ਉਹਦਾ ਆਪਣੀ ਦਰਿੰਦਗੀ ਦਾ ਸ਼ਿਕਾਰ ਪਤਾ ਨਹੀਂ ਪਹਿਲਾਂ ਕਿਸੇ ਹੋਰ ਨੂੰ ਬਣਾਉਣਾ ਚਾਹੁੰਦਾ ਹੋਏਗਾ ਤੇ ਇਹ ਵਿਚਾਰੀ ਇਹ ਬਣ ਗਈ ਹੈ। ਅਸੀਂ ਤਾਂ ਇੱਕ ਮੰਗ ਕਰਦੇ ਹਾਂ ਤੁਹਾਡੇ ਮਾਧਿਅਮ ਤੋਂ ਕਿ ਇਸ ਬੰਦੇ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਕਿ ਆਉਣ ਵਾਲਾ ਕੋਈ ਵੀ ਬੰਦਾ ਇੱਦਾਂ ਦਾ ਕੁਕਰਮ ਜਾਂ ਕੁਝ ਵੀ ਕਰਦਾ, ਉਹਨੂੰ ਇੱਕ ਹੋਵੇ ਵੀ ਉਹ ਬੰਦੇ ਨੂੰ ਸੂਲੀ ਤੇ ਲਟਕਾਤਾ ਤੇ ਸਾਡੇ ਨਾਲ ਵੀ ਇਹੀ ਹੋਊਗਾ।
ਪਰ ਕੀ ਤੁਹਾਨੂੰ ਲੱਗਦਾ ਨਹੀਂ ਵੀ ਆਪਾਂ ਨੂੰ ਸਭ ਨੂੰ ਇਕੱਠੇ ਹੋ ਕੇ ਮੰਗ ਕਰਨੀ ਚਾਹੀਦੀ ਕਿ ਕਾਨੂੰਨ ਜਿਹੜਾ ਉਹਨੂੰ ਸਖਤ ਕੀਤਾ ਜਾਵੇ?
ਮੰਗ ਕਰਨ ਲਈ ਤੇ ਅੱਜ ਪੰਜਾਬ ਪੁਲਿਸ ਲਾਤੀ ਇਹਨਾਂ ਨੇ। ਜੇ ਉਦਣ ਉਹ ਕੁੜੀ ਨੂੰ ਲੱਭਣ ਲਈ ਇੰਨਾ ਟਾਈਮ ਨਾਲ ਲਾਇਆ ਹੁੰਦਾ ਤੇ ਅੱਜ ਆਹ ਇਕੱਠ ਹੋਣਾ ਸੀ, ਸਾਰਾ ਭਾਈਚਾਰਾ ਇਕੱਠਾ ਹੋਣਾ ਸੀ। ਇੱਕ ਮੈਂ ਤੇ ਇੱਕ ਕਹਿੰਦਾ ਧਨਪ੍ਰੀਤ ਮੈਡਮ ਨੂੰ, ਮੈਡਮ ਥਾਣੇ 'ਚ ਮੁਲਾਜ਼ਮ ਪੂਰੇ ਕਰੋ, ਪਹਿਲਾਂ ਥਾਣੇ 'ਚ ਮੁਲਾਜ਼ਮ ਪੂਰੇ ਕਰੋ, ਨੇਤਾ ਨੂੰ ਮੁਲਾਜ਼ਮ ਦੇਣੇ ਬੰਦ ਕਰੋ। ਉਨੇ ਕੁ ਮੁਲਾਜ਼ਮ ਚਾਹੀਦੇ ਜਿੰਨੇ ਕੁ ਉਹਨਾਂ ਨੂੰ ਚਾਹੀਦੇ ਨੇ। ਐਵੇਂ ਕੀ ਫਾਇਦਾ 25-25 ਗੱਡੀਆਂ ਲੈ ਕੇ। ਭਗਵੰਤ ਸਿੰਘ ਮਾਨ ਜੀ ਉਹ ਕਹਿੰਦੇ ਮੈਨੂੰ ਤਾਂ ਕਿਸੇ ਦਾ ਡਰ ਹੀ ਨਹੀਂ, ਮੈਨੂੰ ਥ੍ਰੈਟ ਹੀ ਨਹੀਂ ਕਿਸੇ ਦੀ। ਉਹ ਕਿਉਂ ਇੰਨਾ ਮੁਲਾਜ਼ਮ ਲਈ ਪਏ ਨੇ ਥਾਣੇ 'ਚ ਭੇਜੇ? ਥਾਣੇ 'ਚ 8 ਤੋਂ 10 ਮੁਲਾਜ਼ਮ ਨਹੀਂ ਹੈਗੇ। ਹੁਣ ਇੱਥੇ ਘਟਨਾ ਹੋਈ ਹੈ, ਚੌਂਕੀ ਤੋਂ ਮੁਲਾਜ਼ਮ ਆਏ, SHO ਸਾਹਿਬ ਰਾਤ ਨੂੰ ਪਹੁੰਚੇ ਨਾ, ਦਿਨੇ ਤਾਂ ਨਹੀਂ ਪਹੁੰਚੇ ਨਾ। ਚੌਂਕੀ ਖੋਲ੍ਹਣ ਦੀ ਕੀ ਲੋੜ ਪੈ ਗਈ ਸੀ ਇਹਨਾਂ ਨੂੰ? ਕੰਮ ਤਾਂ ਫਿਰ ਵੀ ਉਹੀ ਹੋ ਰਹੇ ਨੇ। ਜੇ ਉਹੀ ਮੁਲਾਜ਼ਮ ਇੱਥੇ ਹੁੰਦੇ, ਗੱਡੀ ਭਰ ਕੇ ਜਾਂਦੀ ਉੱਥੇ, SHO ਸਾਹਿਬ ਜਾਂਦੇ ਤੇ ਕੀ ਸ਼ਾਇਦ ਕੁੜੀ ਲੱਭ ਜਾਣੀ ਸੀ ਇਹਨਾਂ ਨੂੰ, ਲੱਭ ਜਾਣੀ ਸੀ। ਹੁਣ ਦੋ ਮੁਲਾਜ਼ਮ ਬੈਠੇ ਕੁੜੀ ਦੀ ਮੰਮੀ ਕੋਲ, 1 ਘੰਟਾ ਲਿਖ ਪੜ੍ਹ ਕਰ ਰਹੇ ਨੇ, 1 ਘੰਟਾ ਉੱਧਰ ਦੋ ਮੁਲਾਜ਼ਮ ਬਿਨਾਂ ਪੁੱਛੇ ਗਏ ਨੇ ਨਾ ਤੇ ਕੁੜੀ ਦੀ ਮੰਮੀ ਨੂੰ ਦੱਸ ਕੇ ਗਏ ਵੀ ਅਸੀਂ ਚੱਲੇ ਆ। ਇੰਨਾ ਕਹਿ ਗਏ ਵੀ 10 ਵਜੇ ਕੋਈ ਨਹੀਂ ਦੇਖ ਲਾਂਗੇ 10 ਵਜੇ ਤੱਕ।
ਪਰ ਕਹਿੰਦੇ 20 ਮਿੰਟ ਤੱਕ ਪੁਲਿਸ ਮੁਲਾਜ਼ਮ ਜਿਹੜੇ ਨੇ ਆਰੋਪੀ ਦੇ ਘਰ ਬੈਠੇ ਰਹੇ ਨੇ, ਬਾਅਦ ਵਿੱਚ ਆ ਕੇ ਬਾਅਦ ਚ ਆ ਕੇ ਮਾਂ ਨੂੰ ਇਹ ਕਿਹਾ ਕਿ ਤੁਹਾਡੀ ਬੇਟੀ ਜਿਹੜੀ ਉਸ ਘਰ ਦੇ ਵਿੱਚ ਨਹੀਂ ਹੈਗੀ, ਤੁਸੀਂ ਸਵੇਰੇ
10 ਵਜੇ ਆ ਜਾਓ। ਮੈਂ ਹੀ ਕਹਿੰਦਾ, ਜੇ ਮੈਂ ਇੱਕ ਕਹਿੰਦਾ ਪ੍ਰਮਾਤਮਾ ਤੋਂ ਡਰ ਕੇ ਕਹਿੰਦੇ ਅਸੀਂ, ਜੇ ਕਿਸੇ ਗਰੀਬਾਂ ਨੂੰ ਨੌਕਰੀਆਂ ਮਿਲੀਆਂ ਹੋਣ ਨਾ, ਜੇ ਸੁਰੱਖਿਆ ਵੀ ਪੂਰੀ ਕਰਨਗੇ ਗਰੀਬ ਧੀਆਂ ਭੈਣਾਂ ਦੀ। ਜਦੋਂ ਤੁਸੀਂ ਦੇਣੀ ਹਰਿਆਣੇ ਵਾਲਿਆਂ ਨੂੰ ਨੌਕਰੀਆਂ ਤੇ ਉਹ ਸਾਡੇ ਪੰਜਾਬ ਦੀ ਸੁਰੱਖਿਆ ਕੌਣ ਕਰੂਗਾ? ਹਰਿਆਣੇ ਵਾਲੇ ਤੇ ਕਰ ਨਹੀਂ ਸਕਦੇ। ਮੈਨੂੰ ਥੋੜੇ ਦਿਨਾਂ ਤੱਕ ਮੈਨੂੰ ਪਤਾ ਲੱਗਾ ਸੀ, ਮੈਂ ਕਿਸੇ ਨਾਲ ਬੈਠਾ ਹੀ, ਚਲੋ ਭਾਈਚਾਰੇ ਦਾ ਬੰਦਾ ਸੀ ਸਾਡੇ, ਉਹਨੇ ਦੱਸਿਆ ਵੀ ਯਾਰ 3200 ਕੁਛ ਮੁਲਾਜ਼ਮ ਹਰਿਆਣੇ ਦੇ ਇੱਥੇ ਭਰਤੀ ਹੋ ਰਹੇ ਨੇ ਸਾਡੇ, ਪਤਾ ਨਹੀਂ ਪੰਜਾਬ ਪੁਲਿਸ ਹੋ ਰਹੇ, ਬਿਜਲੀ ਬੋਰਡ 'ਚ ਹੋ ਰਹੇ, ਕਿੱਥੇ ਹੋ ਰਹੇ ਨੇ, ਪਤਾ ਲੱਗ ਜੂਗਾ ਥੋੜੇ ਦਿਨਾਂ ਨੂੰ। ਕਹਿੰਦਾ ਪੰਜਾਬ ਦਾ ਇੱਕ ਮੁਲਾਜ਼ਮ ਨਹੀਂ ਸਰਦਾਰ ਭਗਵੰਤ ਸਿੰਘ ਨੇ ਰੱਖਿਆ ਆਪਣੇ ਪੰਜਾਬ ਦਾ। ਮੈਂ ਜਦੋਂ ਇਲੈਕਸ਼ਨ ਸੀ ਨਾ ਆਪਣੇ ਮਹਿੰਦਰ ਭਗਤ ਜੀ ਦੇ, ਮੈਂ ਭਰੀ ਪੰਚਾਇਤ ਦੇ ਵਿੱਚ ਇਹ ਡੋਰ ਤੋਂ ਡੋਰ ਕਰ ਰਹੇ ਸੀ ਮੇਰੇ ਏਰੀਏ 'ਚ, ਬਸਤੀ ਮਿੱਠੂ, ਭਾਵਾਂ ਸ਼ਹਿਰੀ 'ਚ, ਸ਼ੈਰੀ ਕਲਸੀ ਨੂੰ ਅੱਜ ਵੀ ਪੁੱਛ ਲਿਓ ਵੀ ਇੱਕ ਬੰਦੇ ਨੇ, ਹਾਂ ਮੈਂ ਇੱਕ ਮੁੱਦੇ ਦੀ ਗੱਲ ਕੀਤੀ ਸੀ ਉਹਨਾਂ ਨਾਲ, ਬਸਤੀ ਮਿੱਠੂ 'ਚ ਸਾਡੇ ਇੰਨੇ ਪੜ੍ਹੇ ਲਿਖੇ ਕੁੜੀਆਂ ਮੁੰਡੇ ਬੈਠੇ ਨੇ, ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਣ।
ਮੁੱਦੇ ਤੇ ਬਿਲਕੁਲ
ਪਰ ਕੋਈ ਬੰਦਾ ਵਿੱਚ ਬੋਲਿਆ ਸੀ ਸਾਡੀ ਬਸਤੀ 'ਚ ਪੜ੍ਹੇ ਲਿਖੇ ਹੈ ਨਹੀਂ। ਮੈਂ ਕਿਹਾ ਮੈਂ ਸੁਣਾ ਸ਼ੈਰੀ ਕਲਸੀ ਨੂੰ ਮੈਂ ਆਪ ਕਿਹਾ ਸੀ ਵੀ ਚੱਲੋ ਮੇਰੇ ਨਾਲ, ਆ ਭਾਈ ਸਾਹਿਬ ਵੀ ਨਾਲ ਸੀ ਉਸ ਵੇਲੇ, ਆਮ ਆਦਮੀ ਪਾਰਟੀ ਤੋਂ, ਮੈਂ BJP 'ਚ ਸੀ। ਉਹਨਾਂ ਨੇ ਮੈਨੂੰ ਕਿਹਾ ਵੀ ਇੱਧਰ ਹੋ ਜਾ, ਮੈਂ ਕਿਹਾ ਪਹਿਲਾਂ ਸਾਡੀਆਂ ਨੌਕਰੀਆਂ ਦੇ ਦਿਓ।
ਅੱਛਾ, ਜੇਕਰ ਗੱਲ ਕੀਤੀ ਜਾਵੇ ਤਾਂ ਲੇਡੀ ਮੁਲਾਜ਼ਮ ਵੀ ਉਸ ਵਕਤ ਕੋਈ ਵੀ ਮੌਜੂਦ ਨਹੀਂ ਸੀਗੀ ਜਦੋਂ ਲੜਕੀ ਦੀ ਗਾਇਬ ਹੋਣ ਦਾ ਮਾਮਲਾ ਹੈ ਤੇ ਉੱਥੇ ਲੇਡੀ ਮੁਲਾਜ਼ਮ ਮੌਜੂਦ ਨੇ।
ਉਹ ਤਾਂ ਪਹਿਲ ਚਾਹੀਦੀ।
ਲੇਡੀ ਮੁਲਾਜ਼ਮ ਮਿਲੀ ਨਹੀਂ, 2 ਘੰਟੇ ਦੇ 8 ਘੰਟੇ ਮੁਲਾਜ਼ਮ ਨਹੀਂ ਆਏ। ਇਹ ਲੱਭਦੇ ਨੇ ਵੀ ਮੁਲਾਜ਼ਮ ਥਾਣੇ ਵਿੱਚ ਵੀ ਹੈ ਨਹੀਂ ਲੇਡੀਜ਼ ਤੇ ਦਾ ਮੁਲਾਜ਼ਮ ਹੈਗੇ ਨੇ ਤੇ ਮੁਲਾਜ਼ਮ ਮਿਲਣੇ ਕਿੱਥੋਂ ਆ? ਬਾਹਰੋਂ ਥੋੜ੍ਹੀ ਖਰੀਦ ਕੇ ਲਿਆਣੇ ਆ।
ਮੈਡਮ ਦੇਖੋ, ਜੇ ਉਸ ਦਿਨ ਆਪਣੇ ਕੋਲ ਲੇਡੀ ਮੁਲਾਜ਼ਮ ਨਹੀਂ ਸੀ, ਅੱਜ ਦੇਖੋ ਕਿੰਨੇ ਖੜੇ ਆਪਣੇ ਲੇਡੀ ਮੁਲਾਜ਼ਮ, ਅੱਜ ਕਿੱਥੋਂ ਆ ਗਏ?
ਅੱਜ ਲੇਡੀ ਮੁਲਾਜ਼ਮ ਹੀ ਹੈ ਸਾਰੇ।
ਜੇ ਤੁਹਾਡੇ ਕੋਲ 8 ਘੰਟਿਆਂ ਦੇ ਵਿੱਚ ਇੱਕ ਲੇਡੀ ਪੁਲਿਸ ਨਹੀਂ ਆਈ ਤੇ ਅੱਜ ਕਿੱਥੋਂ, ਅੱਜ 50 ਹੋਣੇ ਨੇ।
ਦੇ ਨਹੀਂ ਹੋਇਆ।
ਤੇ ਉਸ ਟਾਈਮ ਜੇ ਲੈਣ ਦੇ ਇੱਕ ਅੱਧੇ ਨੂੰ ਤੇ ਕੀ ਸੀ ਆਪਾਂ ਕੋਈ, ਦੇਖੋ ਤੁਸੀਂ ਵੀ ਅਸੀਂ ਵੀ ਧੀਆਂ ਵਾਲੇ ਆ, ਕੋਈ ਜੈਂਟਸ ਚੱਕੇ ਜੋ ਉਹਦੇ ਹਾਲਾਤ ਸੀ,
ਸਾਰੇ ਧੀਆਂ ਦੇ।
ਜੀ।
ਸ਼ਾਇਦ ਤੁਸੀਂ ਮੌਕੇ ਤੇ ਨਹੀਂ ਸੀ, ਜੇ ਹੁੰਦੇ ਤੇ ਤੁਸੀਂ ਦੇਖ ਕੇ ਤੇ ਆਪ ਹੀ ਕਹਿਣਾ ਕਿ ਯਾਰ ਨਹੀਂ ਯਾਰ, ਮਤਲਬ ਜੋ ਹਾਲਾਤ ਸੀ ਉਹ ਕੁੜੀ ਦੇ।
ਮਤਲਬ ਕਹਿ ਸਕਦੇ ਆ ਕਿ ਪੁਲਿਸ ਦਾ ਡਰ ਤਾਂ ਵੈਸੇ ਹੀ ਨਹੀਂ ਹੈ, ਲੋਕਾਂ ਨੂੰ ਰੱਬ ਦਾ ਡਰ ਵੀ ਨਹੀਂ ਹੈ।
ਹਾਂਜੀ, ਰੱਬ ਦਾ ਡਰ ਵੀ ਨਹੀਂ ਰਿਹਾ ਜੀ। ਦੇਖੋ ਉਸ ਇਨਸਾਨ ਕਰਕੇ ਨਾ ਪੂਰੀ ਸਿੱਖ ਕੌਮ ਨੂੰ ਬਦਨਾਮੀ ਝੱਲਣੀ ਪੈ ਰਹੀ ਹੈ।
ਬਿਲਕੁਲ।
ਪੂਰੇ ਵਰਲਡ ਦੇ ਵਿੱਚ ਅੱਜ ਦੀ ਡੇਟ ਸਿੱਖਾਂ ਦੇ ਉਂਗਲ ਚੱਕੀ ਜਾ ਰਹੀ ਹੈ ਸਿਰਫ ਉਸ ਇਨਸਾਨ ਕਰਕੇ। ਨਹੀਂ ਤੇ ਪਹਿਲਾਂ ਇਹ ਮਾਹੌਲ ਹੁੰਦਾ ਸੀ, ਭਾਵੇਂ ਪੰਜਾਬ ਤੋਂ ਬਾਹਰ ਵੀ ਕੋਈ ਸਰਦਾਰ ਤੁਰਿਆ ਆਉਂਦਾ ਸੀ ਨਾ, ਉਹ ਕਹਿੰਦੇ ਸੀ ਮਦਦ ਲਈ ਬੁਲਾ ਲੈਂਦੇ ਸੀ
ਬਾਹਰ ਸਰਦਾਰ ਜੀ
ਬਿਲਕੁਲ।
ਕਿ ਸਰਦਾਰ ਜੀ ਹਮੇਂ ਇਹ ਹੈ ਉਹ ਹੈ। ਅੱਜ ਦੀ ਡੇਟ ਤਾਂ ਉੱਤੇ ਵੀ ਵਿਸ਼ਵਾਸ ਨਹੀਂ ਰਿਹਾ ਜੋ ਇਸ ਇਨਸਾਨ ਨੇ ਕਰ ਦਿੱਤਾ। ਅਸੀਂ ਤੇ ਕਹਿੰਦੇ ਇਸ ਕਰਕੇ ਇਸ ਇਨਸਾਨ ਨੂੰ ਇੱਦਾਂ ਦੀ ਸਜ਼ਾ ਮਿਲਣੀ ਚਾਹੀਦੀ ਹੈ ਕਿ ਸਾਰੇ ਜਿੰਨੀ ਵੀ ਦੁਨੀਆ ਦੇ ਵਿੱਚ, ਸਮਾਜ ਦੇ ਵਿੱਚ ਜਿਹੜੇ ਜਿਹੜੇ ਵੀ ਹੈਗੇ ਲੋਕ, ਠੀਕ ਹੈ ਨਾ, ਉਹਨਾਂ ਨੂੰ ਅਕਲ ਆ ਜਾਏਗੀ ਕਿ ਯਾਰ ਆਹ ਕੰਮ ਨਹੀਂ ਆਪਾਂ ਕਰਨਾ, ਕਿ ਬਹੁਤ ਬੁਰਾ ਹਸ਼ਰ ਹੁੰਦਾ। ਉਹਦੇ ਲਈ ਸਾਡੀਆਂ ਧੀਆਂ ਫੇਰ ਹੀ ਸੁਰੱਖਿਅਤ ਰਹਿ ਸਕਦੀਆਂ, ਨਹੀਂ ਤੇ ਇੱਦਾਂ ਦੇ ਜੇ ਆਪਾਂ ਅੱਜ ਉਹਨੂੰ ਕੀਤਾ, ਉਹਨੂੰ ਸਾਲ ਬਾਅਦ ਸਜ਼ਾ ਹੁੰਦੀ ਵੀ ਉਹਦਾ ਕੀ ਫਾਇਦਾ? ਉਹਦਾ ਤੇ ਫਾਇਦਾ ਕੋਈ ਨਹੀਂ। ਇਹਨੂੰ ਤੇ ਘੱਟੋ ਘੱਟ 15 ਤੋਂ 20 ਦਿਨ ਦੇ ਵਿੱਚ ਵਿੱਚ ਸਜ਼ਾ ਹੋਣੀ ਚਾਹੀਦੀ ਹੈ।
ਅੱਜ ਬੱਚੀ ਦੀ ਅੰਤਿਮ ਅਰਦਾਸ ਹੈ। ਅੰਤਿਮ ਅਰਦਾਸ ਤੋਂ ਬਾਅਦ ਸਭ ਨੇ ਆਪੋ ਆਪਣੇ ਘਰ ਚਲ ਜਾਣਾ। ਜੋ ਦੁੱਖ, ਜੋ ਸੰਤਾਪ ਉਹਦੇ ਮਾਪਿਆਂ ਨੂੰ ਹੈ, ਉਹ ਸ਼ਾਇਦ ਦੁਨੀਆ ਟਾਈਮ ਦੁਨੀਆ ਜਿਹੜੀ ਆ ਅੱਗੇ ਅੱਗੇ ਟਾਈਮ ਤੇ ਨਹੀਂ ਕਰ ਸਕਦਾ।
ਬਹੁਤ ਜ਼ਿਆਦਾ। ਮੈਂ ਰਕਸ਼ਾ ਚਲਾਉਣਾ ਮੈਡਮ ਜੀ, ਗੱਲ ਸੁਣੋ, ਮੈਂ ਰਕਸ਼ਾ ਚਲਾਉਣਾ, ਉਹਨਾਂ ਦੇ ਘਰ ਮੈਂ ਬੇਟੀ ਨੂੰ ਛੱਡ ਕੇ ਆਇਆ ਵਾਂ, ਤਿੰਨ ਚਾਰ ਵਾਰੀ ਬੇਟੀ ਨੂੰ ਛੱਡ ਕੇ ਆਇਆ ਵਾਂ। ਫਿਰ ਉਹਨਾਂ ਦੇ ਘਰ ਮੈਂ ਸਮਾਨ ਹੈ ਇੱਥੋਂ ਫਰਨੀਚਰ ਵਾਲੇ ਹੈਗੇ ਸਰਦਾਰ ਜੀ ਹੈ, ਉਹਨਾਂ ਦੇ ਘਰ ਸਮਾਨ ਛੱਡ ਕੇ ਆਇਆ ਵਾ। ਅੱਜ ਰੋਣਾ ਆਉਂਦਾ ਕੁੜੀ ਦੇ ਦੇਖ ਕੇ, ਕੁੜੀ ਦੇ ਮਾਂ ਪਿਓ ਨੂੰ ਦੇਖ ਕੇ, ਆਪਣੇ ਬੱਚਿਆਂ ਨੂੰ ਦੇਖ ਕੇ। ਇਹ ਹਾਲਤ ਹੋ ਰਹੀ ਹੈ। ਲੱਖ ਲਾਹਨਤ ਸਾਡੀ ਸਰਦਾਰੀ ਦੀ। ਇਹ ਕੋਈ ਗੱਲ ਥੋੜੀ ਹੈ। ਪੁਲਿਸ ਵਾਲੇ ਅੱਜ ਲਾਤੇ ਤੇ ਕੱਲ ਗਏ। ਅੱਜ ਤਾਂ ਤੁਸੀਂ ਮੂਵੀ ਬਣਾਈ ਜਾਂਦੇ ਹੋ ਹੈਂ, ਅੱਗੇ ਪਿੱਛੇ ਮੂਵੀ ਕੌਣ ਬਣਾਏਗਾ? ਕੋਈ ਬੰਦੇ ਨੂੰ ਮਾਰ ਦੋ, ਸਾਡੇ ਬੇਟੇ ਦਾ ਅੱਗੇ 30,000 ਦਾ ਫੋਨ ਹੈਂ, ਪਿੱਛੇ ਬੱਚੇ ਲੈ ਕੇ ਮੁੰਡੇ ਦੌੜੇ ਨੇ ਹੈਂ, ਮੁੰਡੇ ਦੀ ਹਿੰਮਤ ਸੀ ਜਿਹੜਾ ਮੁੰਡਾ ਦੌੜ ਗਿਆ।
ਮਤਲਬ ਪੰਜਾਬ ਦਾ ਲਾਅ ਐਂਡ ਆਰਡਰ ਜਿਹੜਾ ਤੁਸੀਂ ਸਮਝ ਰਹੇ ਹੋ ਠੀਕ ਨਹੀਂ ਹੈ।
ਨਹੀਂ ਜੀ ਨਹੀਂ, ਖਤਮ ਹੀ ਹੈ ਜੀ ਉਹ।
ਹਾਂਜੀ, ਮੈਂ ਕਹਿੰਦਾ ਵਾ
ਖਤਮ ਹੀ ਹੈ। ਜਿਹੜੀ ਆ ਕੁੜੀ ਦੀ ਫੈਮਿਲੀ ਹੈ, ਪਿਛਲੇ ਕਾਫੀ ਸਾਲਾਂ ਤੋਂ, ਮਤਲਬ ਸਾਡੇ ਜਨਮ ਤੋਂ ਪਹਿਲਾਂ ਵੀ ਉਹਨਾਂ ਲੰਬੜਦਾਰ ਨੇ ਇੱਥੋਂ ਦੇ ਬਸਤੀ ਮਿੱਠੂ ਦੇ, ਉਹਨਾਂ ਦੀ ਫੈਮਿਲੀ 'ਚ ਲੰਬੜਦਾਰੀ ਚੱਲੀ ਆ ਰਹੀ ਹੈ।
ਮੇਨ ਬੰਦੇ ਆ।
ਕੁੜੀ ਦਾ ਜਿਹੜਾ ਤਾਇਆ ਲੰਬੜਦਾਰ, ਉਹਨਾਂ ਦਾ ਦਾਦਾ ਅੱਗੋਂ ਲੰਬੜਦਾਰ ਸੀ, ਹੁਣ ਕੁੜੀ ਦੀ ਤਾਈ ਲੰਬੜਦਾਰ ਹੈ। ਮਤਲਬ ਲੰਬੜਦਾਰੀ ਉਹ ਸ਼ੁਰੂ ਤੋਂ ਇਸ ਸੇਵਾ ਕਰਦੇ ਆ ਰਹੇ ਪੂਰੀ ਬਸਤੀ ਮਿੱਠੂ ਦੀ, ਪਰ ਉਹਨਾਂ ਦੇ ਨਾਲ ਹੀ ਇਹ ਕੰਮ ਹੋ ਗਿਆ।
ਦਾਦਾ ਪੜਦਾਦਾ
ਦੱਸੋ।
ਮਤਲਬ ਜਿਹੜਾ ਉਹਨਾਂ ਦਾ ਕੰਮ ਹੋਇਆ, ਜਿਹੜੇ ਸਾਰੇ ਕਈ ਸਾਲਾਂ, 50 ਸਾਲ ਤੋਂ ਉਹ ਸੇਵਾ ਕਰਦੇ ਆ ਰਹੇ ਬਸਤੀ ਮਿੱਠੂ ਦੀ, ਲੰਬੜਦਾਰੀ ਉਹਨਾਂ ਦੇ ਘਰ ਦੇ ਵਿੱਚੋਂ ਚੱਲੀ ਜਾ ਰਹੀ ਬਸਤੀ ਮਿੱਠੂ ਦੀ ਆ ਕੁੜੀ ਦੇ।
ਕਿਹੋ ਜਿਹੀ ਸਜ਼ਾ ਚਾਹੁੰਦੇ ਹੋ ਕਿ ਇੱਕ ਇਤਿਹਾਸ ਸੈੱਟ ਹੋ ਜਾਏ ਕਿ ਕਿਸੇ ਦੇ ਨਾਲ ਵੀ ਕਿਸੇ ਦੀ ਧੀ ਭੈਣ ਨਾਲ ਅਜਿਹਾ ਕਰਨ ਤੇ ਕਿਹੋ ਜਿਹੀ ਸਜ਼ਾ ਮਿਲਣੀ ਚਾਹੀਦੀ?
ਸਜ਼ਾ ਤਾਂ ਜੀ ਇਨਸਾਫ ਤਾਂ ਮਿਲਣਾ ਚਾਹੀਦਾ ਪਰਿਵਾਰ ਨੂੰ, ਠੀਕ ਹੈ ਜੀ। ਫਾਂਸੀ ਦੀ ਸਜ਼ਾ ਦੀ ਮੰਗ ਕਰਦੇ ਆ, ਸਾਰੀ ਪਬਲਿਕ ਫਾਂਸੀ ਦੀ ਸਜ਼ਾ ਦੀ ਮੰਗ ਕਰ ਰਹੀ ਹੈ, ਠੀਕ ਹੈ ਜੀ। ਜਿੰਨਾ ਮਤਲਬ ਕਿ ਪੁਲਿਸ ਵਾਲੇ ਵੀ ਹੈਗੇ ਨੇ ਵਿੱਚ ਫਾਂਸੀ ਦੇ ਹੱਕਦਾਰ, ਕਿਉਂਕਿ ਉਹਨਾਂ ਦੇ FIR ਨਹੀਂ ਹੋ ਰਹੀ। ਡਿਪਾਰਟਮੈਂਟ ਜਿਹੜਾ ਹੈਗਾ ਆਪਣੇ ਮੁਲਾਜ਼ਮ ਨੂੰ ਬਚਾਉਣ 'ਚ ਲੱਗਾ ਹੋਇਆ, ਠੀਕ ਹੈ ਜੀ। ਇਹ ਤਾਂ ਹੁਣ ਆਉਣ ਵਾਲੇ ਸਮੇਂ ਲੱਗ ਜਾਏਗਾ ਪਤਾ ਵੀ ਪੁਲਿਸ ਕਿੰਨੇ ਕੁ ਬਣੀ ਹੈ।
ਪਰ ASI ਨੂੰ ਤਾਂ ਡਿਸਮਿਸ ਕਰ ਦਿੱਤਾ, ਚਾਰ ਹੋਰ ਮੁਲਾਜ਼ਮਾਂ ਤੇ ਕਹਿੰਦੇ
ਚਾਰ ਹੋਰ ਇਹਨਾਂ ਹਲੇ ਇਹਨਾਂ ਨੇ ਪਬਲਿਕ ਨੂੰ ਸ਼ਾਂਤ ਕਰਨ ਵਾਸਤੇ ਇੱਕ ਹੀ ਕਰਿਆ।
ਤੁਸੀਂ ਕੀ ਚਾਹੁੰਦੇ ਹੋ ਕਿ ਉਹਨਾਂ ਦਾ ਨਾਮ FIR ਚ?
ਹਾਂਜੀ, ਬਾਕੀ ਉਹਨਾਂ ਨਾਲ ਆਉਣਾ ਚਾਹੀਦਾ FIR 'ਚ। ਹਾਂਜੀ।
ਠੀਕ ਹੈ, ਤਾਂ ਤੁਹਾਨੂੰ ਦੱਸ ਦਈਏ ਕਿ ਆਮ ਲੋਕ ਜਿਹੜੇ ਨੇ ਕਾਫੀ ਜ਼ਿਆਦਾ ਉਹਨਾਂ ਦੇ ਵਿੱਚ ਇਸ ਵਕਤ ਗੁੱਸਾ ਹੈ। ਇਹ ਪਾਵਨ ਸਥਾਨ ਹੈ ਗੁਰਦੁਆਰਾ ਸ਼ਹੀਦ ਬਾਬਾ ਬਚਿੱਤਰ ਸਿੰਘ ਜੀ, ਜਿਸ ਜਗ੍ਹਾ ਦੇ ਉੱਪਰ ਉਹ 13 ਸਾਲ ਦੀ ਮਾਸੂਮ ਬੱਚੀ ਜਿਹੜੀ ਹੈ ਉਸ ਦੀ ਅੰਤਿਮ ਅਰਦਾਸ ਹੋ ਰਹੀ ਹੈ। ਪਰਿਵਾਰ ਜਿਹੜਾ ਉਸ ਦਾ ਹਾਲਾਤ ਬਿਆਨ ਕਰਨਾ ਇਸ ਵਕਤ ਸ਼ਬਦਾਂ ਦੇ ਵਿੱਚ ਬਹੁਤ ਜ਼ਿਆਦਾ ਔਖਾ ਹੈ, ਪਰ ਆਮ ਲੋਕ ਜਿਹੜੇ ਮੌਕੇ ਦੇ ਉੱਪਰ ਮੌਜੂਦ ਸਨ, ਜਿਨ੍ਹਾਂ ਨੇ ਪੂਰੇ ਕੇਸ ਨੂੰ ਵੇਖਿਆ, ਲਗਾਤਾਰ ਜਿਹੜੇ ਨੇ ਉਹ ਫਾਂਸੀ ਦੀ ਮੰਗ ਕਰ ਰਹੇ ਨੇ। ਕੈਮਰਾ ਪਰਸਨ ਅਨੀਸ਼ ਨਾਲ ਮਨਪ੍ਰੀਤ ਕੌਰ, ਸੁਰਖਾਬ ਮੀਡੀਆ, Jalandahr.